Baljit, ਆ ਚੁੱਲ੍ਹਾ ਬਣਾਉਂਦੀ ਆ?
ਤੇ ਹਾਂ ਬੀਬੀ, ਚੁੱਲ੍ਹਾ ਹੀ ਆ। ਕਿੱਦਾਂ ਦਾ ਸੋਹਣਾ ਬਣਿਆ ਵਾ?
ਪਰ ਤੂੰ ਮਿਹਨਤ ਕਰਨ ਦੀ ਸੋਹਣਾ ਵਾ, ਪਰ ਆ ਤੂੰ ਭੱਠੀ ਬਣਾਤੀ ਆ।
ਹਾਏ ਹਾਏ, ਮੈਂ ਤਾਂ ਇੰਨੀ ਮਿਹਨਤ ਕੀਤੀ ਆ। ਆ ਜਿਹੜਾ ਕੋਈ ਆਉਂਦਾ ਵਾ ਮੈਨੂੰ ਤੇ ਆਖੀ ਜਾਂਦਾ ਵਾ ਸੋਹਣਾ ਸੋਹਣਾ, ਤੇਰੇ ਨਾਲ ਤਾਂ ਕੋਈ ਚੁੱਲ੍ਹਾ ਨਹੀਂ ਬਣਾਉਂਦਾ।
ਹਾਂ।
ਤੇ ਬੀਬੀ ਤੂੰ ਮੈਨੂੰ ਟੋਕ ਕੇ ਰੱਖਤਾ ਵਾ।
ਚੁੱਲ੍ਹਾ ਨੀ ਗਾ, ਇਹ ਭੱਠੀ ਬਣਾਤੀ ਆ।
ਤੇ ਫਿਰ ਚੁੱਲ੍ਹਾ ਕਿੱਦਾਂ ਦਾ ਹੁੰਦਾ ਵਾ?
ਉਹ ਚੁੱਲ੍ਹਾ ਹੁੰਦਾ ਵਾ ਜਿਹੜਾ ਉੱਤੋਂ ਖੁੱਲਾ ਹੁੰਦਾ ਤੇ ਗਾੜੀ ਨੀ ਮੂੰਹ ਬੰਦ ਕੀਤਾ ਹੁੰਦਾ ਉਹਦਾ।
ਚੱਲ ਇੱਕ ਉਹ ਬਣਾ ਲਾਂਗੇ। ਹੁਣ ਦੱਸ ਦੋ ਕਿੱਥੇ ਮਿੱਟੀ ਲਾਵਾਂ?
ਹੁਣ ਆ ਵਿਚਕਾਰ ਜੇ ਲਾ ਇੱਥੇ।
ਇੱਥੇ ਤੇ ਅੱਗੇ ਨਹੀਂ ਮਾਣ ਕੋਈ, ਇੱਕ ਬੀਬੀ ਹੋਰ।
ਤੂੰ ਪਹਿਲਾਂ ਪੁੱਛ ਲੈਣਾ ਸੀ ਜਦੋਂ ਇੰਨਾ ਕੁ ਚੁੱਲ੍ਹਾ ਬਣਿਆ ਸੀ ਨਾ।
ਠੀਕ ਆ।
ਹਾਂ, ਤੇ ਫੇਰ ਚੁੱਲ੍ਹਾ ਬਣ ਜਾਂਦਾ ਵਧੀਆ।
ਨੋਕਾ ਟੋਕੀ ਕਰਨ ਵਾਲੇ ਅੱਗੇ ਬਥੇਰੇ ਆ। ਇੱਕ ਬੀਬੀ ਹੋਰ ਆ ਗਈ ਆ। ਆਪਣਿਆਂ ਨੂੰ ਕੋਈ ਚੱਜ ਨਹੀਂ ਉਹ ਹੈਗਾ।
ਮੈਂ ਚੱਲ ਹੁਣ ਤਾਂ ਵੀ ਚੁੱਲ੍ਹੇ ਦਾ ਹੋ ਗਿਆ ਰੁੱਖ ਵੀ ਇਹ ਚੁੱਲ੍ਹਾ ਵਾ।
ਕੀ ਹੋਇਆ ਭੂਆ ਜੀ? ਚੁੱਲ੍ਹੇ ਬਣਦੇ ਆ?
ਚੁੱਲ੍ਹਾ ਬਣਾਉਣ ਡਈ ਆ।
ਤੇ ਕੀ ਹੋਇਆ, ਸਹੀ ਨਹੀਂ? ਮੈਨੂੰ ਤਾਂ ਸਹੀ ਨਹੀਂ ਲੱਗਣ ਡਿਆ, ਇਧਰੋਂ ਤੇ ਮੈਨੂੰ ਵਿੰਗਾ ਟੇਢਾ ਜਿਹਾ ਲੱਗਣ ਡਿਆ ਵਾ।
ਆਹੋ, ਆ ਜਾ ਤੂੰ ਬਣਾ ਲਾ।
ਪਹਿਲਾਂ ਭੂਆ ਨੇ ਟੋਕਤਾ ਮੈਨੂੰ ਲੱਗਦਾ, ਹਨਾ ਭੂਆ?
ਨਹੀਂ, ਹੁਣ ਚੱਲ ਆਵੇ ਲਾ ਦਿੱਤੀ ਹੈ ਨਾ ਮਿੱਟੀ ਇੱਥੇ ਤੇ ਹੁਣ ਚੁੱਲ੍ਹਾ ਦੀ ਸ਼ਕਲ ਬਣ ਗਈ ਆ, ਅੱਗੇ ਭੱਠੀ ਦੀ ਸ਼ਕਲ ਸੀ।
ਪਰ ਫਿਰ ਵੀ ਆ ਵੇਖੋ ਭੂਆ ਜੀ, ਇੱਧਰ ਨੂੰ ਥੋੜਾ ਜਿਹਾ ਮੋਟਾ ਜਿਹਾ ਤੇ ਉਧਰ ਨੂੰ ਕੁੱਬ ਜਿਹਾ ਨਿਕਲਿਆ ਵਾ।
ਤੇ ਏਦਾਂ ਕਰ, ਆ ਮਿੱਟੀ ਲਾ ਲੈ, ਫੜ ਲੈ।
ਚੱਲ ਉਹਨਾਂ
ਮਿੱਟੀ ਲਾ, ਮੈਂ ਅੱਗੇ ਮਿੱਟੀਆਂ ਲਾਉਣੀ ਹੁੰਨੀ ਭਾਬੀ? ਦੱਸ, ਤੂੰ ਵੀ ਕਮਾਲ ਕਰਦੀ। ਅੱਜ ਮੈਂ ਲੜਨ ਨਹੀਂ ਡਈ, ਹੱਸਣ ਡਈ ਤੇ ਤੇਤੋਂ ਜਰੀ ਨਹੀਂ ਜਾਣ ਡਈ।
ਨਹੀਂ ਤੇ ਟੋਕੀ ਤੇ ਜਾਣ ਡਈ ਆ। ਉਹ ਬੀਬੀ ਨੇ ਮੈਨੂੰ ਦੱਸ ਤੇ ਦਿੱਤਾ ਵਾ ਵੀ ਇੱਥੇ ਆ ਲਾ ਮਿੱਟੀ ਤੇ ਬੜਾ ਵਧੀਆ ਬਣ ਜਾਣਾ ਚੁੱਲ੍ਹਾ।
ਜਿੱਥੋਂ ਭਾਬੀ ਨਹੀਂ ਸਹੀ ਤਾਂ ਹੁਣ ਤੈਨੂੰ ਦੱਸਾਂਗੇ ਤੇ ਤੈਨੂੰ ਫੇਰ ਹੀ ਪਤਾ ਲੱਗਣਾ ਵਾ।
ਹਾਂ, ਤੈਨੂੰ ਤੇ ਬਹੁਤ ਚੱਜ ਵਾ ਤੇ ਤੈਨੂੰ ਬਹੁਤ ਅਕਲ ਵਾ, ਆਪ ਤੈਨੂੰ ਚੁੱਲ੍ਹਾ ਬਣਾਉਣਾ ਆਉਂਦਾ ਨਹੀਂ ਆ।
ਕੋਈ ਗੱਲ ਨਹੀਂ, ਐਰਕਾ ਇਸ ਤਰ੍ਹਾਂ ਦਾ ਬਣਿਆ, ਮੁੜ ਕੇ ਸੋਹਣਾ ਬਣਾ ਲਊ।
ਲੈ ਭੂਆ, ਉਮਰ ਤਾਂ ਵੇਖਾ ਕਿੰਨੀ ਹੋ ਗਈ ਆ ਤੇ ਹਜੇ ਤੱਕ ਚੁੱਲ੍ਹਾ ਬਣਾਉਣਾ ਤੇ ਆਉਂਦਾ ਨਹੀਂ ਭਾਬੀ ਨੂੰ।
ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਜਾਚ ਆ ਜਾਂਦੀ ਹੈ, ਇੱਕ ਦੋ ਵਾਰੀ ਬਣਾਉਗੀ।
ਚੱਲ ਭਾਬੀ, ਉੱਠ ਕੇ ਚਾਹ ਬਣਾ ਦੇ।
ਤੇ ਤੈਨੂੰ ਕੀ ਗੱਲ ਆ? ਮੈਂ ਤਾਂ ਆਪਣਾ ਕੰਮ ਕਰਨੀ, ਨਾਲੇ ਆਪਣੀਆਂ ਲਟਾਂ
ਹਰ ਗੱਲ ਤੇ ਵੇਖ ਲਾ ਟੋਕੀ ਜਾਂਦੀ, ਤੈਨੂੰ ਕੀ ਗੱਲ ਵਾ? ਇਹਨੂੰ ਜ਼ਿਆਦਾ ਗੁੱਸਾ ਆਉਣ ਡਿਆ ਈ ਅੱਜ।
ਫਿਰ ਜਦੋਂ ਹੁਣ ਕੰਮ ਕਰਦੀ ਹੱਥ ਲਿਬੜੇ ਆ, ਕਦੋਂ ਧੋਊਗੀ, ਕਦੋਂ ਚਾਹ ਧਰੂਗੀ?
ਲੈ ਉੱਥੇ ਕੀ ਆ? ਚੱਲ ਭਾਬੀ, ਚਾਹ ਬਣਾ ਕੇ ਲਿਆ।
ਆ ਵੇਖ ਲਾ ਭੂਆ, ਫੇਰ ਤੂੰ ਆਖਣਾ ਵਾ, ਆਪਣੀ ਭਤੀਜ ਤੁਹਾਡੀ ਨੂੰ ਮਾਸਾ ਅਕਲ ਨਹੀਂ ਤੇ ਲਟਾਂ ਇਹਦੀਆਂ ਸਾਂਭੀਆਂ ਨਹੀਂ ਜਾਂਦੀਆਂ। ਵੇਖ ਕਿੱਧਰ ਨੂੰ ਇਹਨੇ ਵਾਲ ਕੱਢੇ ਆ।
ਤੇ ਮੈਂ ਭਤੀਜ ਨੂੰ ਆਖਣ ਡਈ ਆ ਵੀ ਉਹ ਕਦੋਂ ਹੱਥ ਧੋਊਗੀ, ਕਦੋਂ ਬਣਾਊਗੀ, ਤੇ ਜਾ ਤੂੰ ਚਾਹ ਬਣਾ ਲਿਆ।
ਉਹ ਭੂਆ, ਕੁਛ ਨਹੀਂ ਹੁੰਦਾ, ਬਣਾ ਲਿਆਉਣੀ ਆਪੇ ਭਾਬੀ ਨੇ, ਇਹੀ ਸਵਾਦ ਦੀ ਬਣਾਉਂਦੀ, ਮੇਰੇ ਕੋਲ ਫੇਰ ਤੁਸੀਂ ਕਹਿਣਾ ਚੱਜ ਦੀ ਨੀ ਬਣੀ।
ਪੁੱਤ ਗਾੜੀ ਇਸ ਤਰ੍ਹਾਂ ਕਰੇਂਗੀ ਨਾ ਤੇ ਸੱਸਾਂ ਬੜਾ ਕੁਛ ਆਖਦੀਆਂ ਹੁੰਦੀਆਂ ਈ।
ਉਹ ਮੇਰੀ ਸੱਸ ਨੀ ਕੁਛ ਕਹਿੰਦੀ, ਉਹ ਨੀ ਕੁਛ ਕਹਿੰਦੀ ਕੁੰਦੀ ਮੈਨੂੰ। ਮੇਰੀ ਉੱਥੇ ਚੌਧਰ ਆਪਣੀ ਚੱਲਦੀ ਆ।
ਅੱਛਾ, ਠੀਕ।
ਚੱਲ ਜਾ ਭਾਬੀ ਫੇਰ, ਉੱਠ ਜਾ, ਲਟਾਂ ਤੇ ਨਾ ਜਾਇਆ ਕਰ ਤੂੰ। ਤੈਨੂੰ ਪਤਾ ਮੈਂ ਮਾਡਰਨ ਆ, ਅੱਜ ਦੇ ਜ਼ਮਾਨੇ ਦੀ ਕੁੜੀ ਆ ਮੈਂ। ਕੋਈ ਹੈ ਨਹੀਂ, ਮੇਰੇ ਵਿਆਹ ਨੂੰ 70 80 ਸਾਲ ਹੋ ਗਏ ਜਾਂ ਕਿਤੇ 20 ਸਾਲ ਹੀ ਹੋ ਗਏ ਹੁਣ।
ਗੱਲਾਂ ਇੰਨੀਆਂ ਬਣਾਉਂਦੀ ਆ ਤੇ ਜਾ ਕੰਮ ਕਰ ਜਾ ਕੇ।
ਨਾ ਕੰਮ ਤੇ ਭਾਬੀ ਤੂੰ ਕਰਨਾ, ਮੈਂ ਤੇ ਬੈਠੀ ਆ।
ਹੁਣ ਭਾਬੀ ਨੂੰ ਜਾ ਸੱਦਣਾ ਕੰਮ ਕਰਨ, ਥੋੜਾ ਤਰਸ ਵੀ ਕਰਨਾ ਚਾਹੀਦਾ ਭਾਬੀਆਂ ਦਾ।
ਸੁਣ ਲਾ।
ਬੜੀ ਭੂਆ ਅੱਜ ਤਰਫਦਾਰੀ ਕਰਨ ਡਈ, ਕੀ ਗੱਲ ਆ?
ਨਹੀਂ, ਮੈਂ
ਫੋਨ ਤੇ ਤੇ ਕਹਿੰਦੀ ਹੁੰਨੀ ਆ ਵੀ ਇਹਨੂੰ ਮਾਸਾ ਅੱਗੇ ਲਾ ਲਾ ਰੱਖਿਆ ਕਰ, ਤੇ ਅੱਜ ਤੈਨੂੰ ਗੱਲ ਹੀ ਨਹੀਂ ਆਉਂਦੀ ਉਹਦੇ ਸਾਹਮਣੇ।
ਮੈਂ ਕਦੀ ਨਹੀਂ ਤੈਨੂੰ ਆਖਿਆ, ਤੂੰ ਹੁਣ ਆਪਣੇ ਆਪ ਆਖਦੀ ਆ ਵੀ ਮੈਨੂੰ ਤੂੰ
ਉਹ ਹੁਣ ਵੇਖ ਵੇਖ ਵੇਖ, ਹੁਣ ਉਹਦੇ ਕੋਲ ਬਚਣ ਡਈ ਆ।
ਨਹੀਂ, ਮੈਂ ਤੇ ਲੜਾਈ 'ਚ ਨਹੀਂ ਖੁਸ਼।
ਤੇ ਜਦੋਂ ਨਹੀਂ ਹੁਣ ਪਤਾ ਲੱਗਦਾ ਤੇ ਭੂਆ ਦੱਸਣਾ ਪੈਣਾ, ਤੂੰ ਮੇਰੀ ਬੇਇੱਜ਼ਤੀ ਕਰੀ ਚੱਲ ਉਹਦੇ ਸਾਹਮਣੇ, ਉਹ ਤਾਂ ਅੱਗੇ ਨਹੀਂ ਮਾਣ ਹੈਗੀ।
ਚੱਲ ਕੋਈ ਗੱਲ ਨੀ। ਨਨਾਣ ਭਰਜਾਈ ਲੜਦੀਆਂ ਨਹੀਂ ਹੁੰਦੀਆਂ, ਚੰਗੀਆਂ ਨਹੀਂ ਲੱਗਦੀਆਂ।
ਇਹ ਕਿਹੜਾ ਮੈਨੂੰ ਚੱਜ ਨਾਲ ਰੱਖਦੀ ਆ, ਨਾ ਮੈਨੂੰ ਸਮਝਦੀ ਆ ਚੰਗੀ ਤਰ੍ਹਾਂ। ਤੇਰੇ ਸਾਹਮਣੇ ਹੀ ਆ, ਵੇਖ ਕਿੱਦਾਂ ਬੋਲਦੀ ਆ।
ਕੀ ਚੁਗਲੀਆਂ ਲਾਉਣ ਡਈ ਆ?
ਗੱਲਾਂ ਕਰਨ ਡੇ ਭੈਣੇ ਆਪਣੀਆਂ। ਹੁਣ ਤੈਨੂੰ ਮੈਨੂੰ ਲੱਗਦਾ ਹੱਸਦੀ ਵੀ ਨੀ ਚੰਗੀ ਲੱਗਦੀ, ਉਦਾਂ ਕਹਿੰਦੀ ਚੜੇ ਘੋੜੇ ਸਵਾਰ ਰਹਿੰਦੀ, ਲੜਦੀ ਰਹਿੰਦੀ ਆ। ਹੁਣ ਮਾਸਾ ਹੱਸਾਂ
ਤੇ ਮੈਨੂੰ ਤੇ ਤੇਰਾ ਹਾਸਾ ਵੀ ਨੀ ਚੰਗਾ ਲੱਗਣ ਡਿਆ, ਝੂਠਾ ਝੂਠਾ ਲੱਗਣ ਡਿਆ ਵਾ। ਉਹ ਮੈਨੂੰ ਪਤਾ ਜਿਹੜੀਆਂ ਤੂੰ ਕਾਰਸਤਾਨੀਆਂ ਚ ਵਾ, ਵੀ ਹੁਣ ਭੂਆ ਆਈ ਤੇ ਹੁਣ ਮੈਂ ਹੱਸ ਹੱਸ ਕੇ ਵਿਖਾਲ ਦਿੰਨੀ ਆ। ਅਸਲੀ ਰੂਪ ਵਿਖਾ ਆਪਣਾ ਜਿਹੜਾ ਵਿਖਾਲਦੀ ਹੁੰਨੀ ਆ।
ਵੇਖ ਲੈ ਭੂਆ।
ਜਾ ਉੱਠ ਕੇ ਚਾਹ ਬਣਾ।
ਭੂਆ, ਮੈਨੂੰ ਹੀ ਜਾਣਾ ਪੈਣਾ, ਇਹਨੇ ਕਿੱਥੇ ਪਿਆਉਣੀ ਚਾਹ? ਜਾਨੀ ਆ ਮੈਂ ਹੀ ਉੱਠ ਕੇ, ਇਹਦੀਆਂ ਤੇ ਗੱਲਾਂ ਹੀ ਨਹੀਂ ਮਾਣ ਹੈਗੀਆਂ।
ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤੇ ਚਾਹ ਬਣਾਉਣੀ ਵੀ ਬੜੀ ਮੁਸ਼ਕਲ ਵਾ।
ਭੂਆ, ਮੇਰੀ ਗੱਲ ਸੁਣ, ਮੈਂ ਤਾਂ ਉਹਦੇ ਸਾਹਮਣੇ ਨਾਂ ਨਹੀਂ ਲਿਆ, ਸਹੁਰੇ ਆਪਣੇ ਵੀ ਇਹੋ ਕੁਛ ਹੀ ਕਰਦੀ ਆ।
ਤਦੇ ਤੇ ਮੈਂ ਕਿਹਾ ਵੀ ਇਸ ਤਰ੍ਹਾਂ ਨਹੀਂ ਕਰੀਦਾ, ਗਾਲੇ ਘਰਾਂ ਵਾਲੇ ਬੜਾ ਕੁਛ ਆਖਦੇ ਨੇ। ਉਹ ਆਂਹਦੀ ਮੇਰੀ ਸੱਸ ਹੀ ਬੜੀ ਚੰਗੀ ਆ, ਮੈਨੂੰ ਆਂਹਦੀ ਕੱਖ ਨਹੀਂ।
ਸਵਾਹ ਚੰਗੀ ਆ, ਲੜ ਕੇ ਤੇ ਕੱਢੇ ਸੀ ਇਹਨੂੰ ਐ ਨੂੰ। ਅੱਗੇ ਵੀ ਆਈ ਸੀ ਤੇ ਲੜਾਈ ਪਾ ਕੇ ਗਈ ਸੀ, ਤੇ ਹੁਣ ਫੇਰ ਆਣ ਕੇ ਬੈਠੀ ਆ ਕਿੰਨੇ ਦਿਨਾਂ ਦੀ।
ਚਲੋ, ਆਪੇ ਉਹਨੇ ਚੱਲ ਜਾਣਾ, ਲੜਾਈ ਨਾ ਪਾਇਆ ਕਰ ਆਪਣੇ ਘਰ।
ਦੱਸ ਕਦੋਂ ਦੀ ਗਈ ਉਹ, ਅਜੇ ਤੱਕ ਨਹੀਂ ਉਹ ਆਈ। ਮੁੜ ਕੇ ਇਹਨੇ ਕਹਿਣਾ ਵੀ ਮੈਨੂੰ ਗੱਲਾਂ ਕਰਦੇ ਆ। ਉਧਰੋਂ ਭੈਣ ਨੇ ਆ ਜਾਣਾ ਤੇ ਭੈਣ ਨੇ ਕਹਿਣਾ ਵਾ ਵੀ ਕਿੱਧਰ ਗਈ ਆ, ਤੇ ਮੈਂ ਉਹਨੂੰ ਕੀ ਦੱਸੂਗਾ? ਫਿਰ ਇਹਨੇ ਕਹਿਣਾ ਵੀ ਮੈਨੂੰ ਗੱਲਾਂ ਕਰਦੀ, ਭੈਣ ਤੇਰੀ ਵੀ ਗੱਲਾਂ ਕਰਦੀ ਆ, ਇਹ ਮੇਰੀ ਨਨਾਣ ਚੰਡਾਲ। ਫਿਰ ਏਦਾਂ ਆਖੀ ਜਾਣਾ ਇਹਨੇ। ਹੁਣ ਉਧਰ ਹੀ ਬੈਠੀ ਹੋਣੀ ਆ ਕਿ ਬਲਜੀਤ ਵਾਲੀ। ਬੰਦਾ ਵਾ ਤੂੰ ਘਰ ਨੂੰ ਆ ਜਾ, ਦੋ ਸੁਣੇਗੀ, ਦੋ ਸੁਣਾਏਗੀ। ਇਹ ਵੀ ਬੜਾ ਖੁਸ਼ ਰਹਿੰਦੀ ਇਹੋ ਜਿਹਿਆਂ ਕੰਮਾਂ 'ਚ ਕਿਤੇ, ਵੀ ਦੋ ਚਾਰ ਕਿਤੇ ਗੱਲਾਂ ਹੁੰਦੀਆਂ ਹੀ ਰਹਿਣ ਤੇ ਮੈਂ ਉੱਥੇ ਪਹੁੰਚੀ ਰਵਾਂ। ਆਪਣਾ ਇਹ ਨਹੀਂ, ਆਪਣਾ ਘਰ ਦਾ ਕੰਮ ਵੇਖੋ ਤੁਸੀਂ। ਦਵਿੰਦਰ ਦਾ ਵੀ ਕੁਛ ਨਹੀਂ ਯਾਰ, ਕੀ ਬੰਦਾ ਕਰੇ ਇਹਨਾਂ ਬੁੱਢੀਆਂ ਦਾ। ਕੰਨ ਰਸ ਬਹੁਤ ਜ਼ਿਆਦਾ ਦਵਿੰਦਰ ਨੂੰ ਤੇ।
ਹਾਏ ਰੱਬਾ, ਮੇਰੇ ਕੋਲ ਸਿਰ ਹੀ ਪਾੜ ਚੱਲਿਆ ਮੇਰਾ। ਆਉਂਦੀ ਆ ਤੇ ਮੈਂ ਕਿਹਾ ਚੱਲ ਗੋਲੀ ਲੈਣਾ ਕੋਈ। ਆਪ ਹੀ ਉੱਠਣਾ ਪੈਣਾ, ਉਹਨੇ ਕਿੱਥੋਂ ਆਉਣਾ? ਕੋਈ ਮਰੇ ਤੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹਨੂੰ ਕੀ। ਹਾਂ ਵੀ ਫੜਦਾ ਗੋਲੀ ਕੋਈ।
ਲੈ, ਇੱਥੇ ਮੈਂ ਕੋਈ ਇਹਨਾਂ ਦੀ ਚਾਹ ਬਣਾਉਣ ਵਾਸਤੇ ਆਈ ਆ? ਕਿੱਡੀ ਜਲਦੀ ਭੂਆ ਨੇ ਵੀ ਪੱਖ ਲੈ ਲਿਆ ਉਹਦਾ, ਇਹ ਚਾਹ ਬਣਾ, ਚਾਹ ਬਣਾ, ਗੱਲਾਂ ਹੀ ਨਾ ਕਿਤੇ ਸੁਣਦੀ ਹੋਵੇ। ਮੈਂ ਕਿਉਂ ਚਾਹ ਬਣਾਵਾਂ? ਮੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਹਾਂ ਵੀ ਚਾਹ ਬਣਾਵਾਂ ਇਹਨਾਂ ਦੀ। ਤੇ ਭੂਆ ਵੇ ਕਿੱਡੇ ਸਿਫਤਾਂ ਦੇ ਪੁੱਲ ਬੰਨਣ ਡਈ ਉਹਦੇ, ਕਿੱਡੀ ਇਹਨੂੰ ਪਤਾ ਨਹੀਂ ਭੂਆ ਨੇ ਇਹਨੂੰ ਕੀ, ਭੂਆ ਨੂੰ ਇਹਨੇ ਖਵਾ ਦਿੱਤਾ ਕੀ ਖਰੇ, ਫੋਨ 'ਚ ਕਰ ਕਰਕੇ ਕੁਛ ਦੱਸਦੀ ਰਹਿੰਦੀ ਆ। ਆਹ ਫੋਨ ਕਿਹਦਾ ਪਿਆ ਵਾ? ਮੈਨੂੰ ਤਾਂ ਲੱਗਦਾ ਬਲਜੀਤ ਦਾ ਵਾ। ਲੈ ਅੱਛਾ, ਚੱਲ ਇੱਕ ਅੱਧੀ ਆਪਣੀ ਕੋਈ ਫੋਟੋ ਫੋਟੋ ਖਿੱਚ ਲੈਣੀ ਆ, ਵੇਖ ਲੈਣੀ ਆ ਕੋਈ ਵੀਡੀਓ ਵੂਡੀਓ ਚਲਾ ਕੇ, ਗਾਣਾ ਗੁਣਾ ਸੁਣਾ ਕੋਈ, ਆਪਣੀ ਵੀਡੀਓ ਵੂਡੀਓ ਕੋਈ ਬਣਾਵਾਂ। ਮਾਂ ਕਿਤੇ ਆਈ ਨਾ ਜਾਵੇ, ਹੋਰ ਮੈਨੂੰ ਕਹੂਗੀ ਫਿਰ ਛੱਡ ਖਹਿੜਾ, ਐਵੇਂ ਕਹੂਗੀ ਪਤਾ ਨਹੀਂ ਕਿੰਨਾ ਗੱਲਾਂ ਕਰਨ ਡਈ ਆ। ਮੈਂ ਗੈਲਰੀ ਵੇਖਾਂ ਭਲਾ ਇਹਦੀ, ਫੋਲ ਕੇ ਵੇਹਨੀ ਆ ਗੈਲਰੀ, ਭਲਾ ਇਹਨੇ ਕਿਹਦੀਆਂ ਕਿਹਦੀਆਂ ਫੋਟੋਆਂ ਵਿੱਚ ਰੱਖੀਆਂ ਵਾ। ਆਹ ਕਿਹੜੀ ਆ? ਪਤਾ ਨਹੀਂ ਆ ਕੌਣ ਵਾ, ਭਤੀਜਾ ਹੋਣਾ ਹੀ ਇਹਦਾ। ਉਹੀ ਆ। ਐਡੀ ਬਲੱਛਣੀ ਆ ਕਿਤੇ, ਮੇਰੀ ਤੇ ਇੱਕ ਫੋਟੋ ਹੀ ਨਹੀਂ ਰੱਖੀ ਵਿੱਚ, ਫਿਰ ਕਹਿਣਾ ਗਾਲਾਂ ਕੱਢਦੀ ਆ। ਆਹੋ, ਉਹਨਾਂ ਦੀਆਂ ਹੀ ਫੋਟੋਆਂ ਰੱਖੀਆਂ ਵਾ। ਆ ਹੋਰ ਪਤਾ ਨਹੀਂ ਕਿਹੜੀ ਈ ਓ ਇਹਦੀ ਭੈਣ ਲੱਗਦੀ ਕੋਈ ਕਿ ਪਤਾ ਨਹੀਂ ਕੌਣ ਹੀ ਆ। ਇੰਸਟਾ ਖੋਲ ਕੇ ਵੇਖਾਂ ਭਲਾ। ਲੈ ਕੁੜੇ, ਅੱਛਾ, ਇੰਸਟਾ ਤੇ ਗੱਲਾਂ ਰੋਜ਼ ਕਰਦੀ ਆ ਭੈਣ ਭਰਾਵਾਂ ਨਾਲ, ਤੇ ਹੈਂ ਮੇਰੇ ਵਰਗੀ ਦਾ ਕਿਤੇ ਮੈਸੇਜ ਵੀ ਨਹੀਂ ਸੀਨ ਕੀਤਾ। ਇਹ ਬੜੀ ਚੰਗੀ ਆਦਤ ਵਾ ਇਹਦੀ, ਇਹੋ ਹੀ ਤਾਂ ਕਰਤੂਤਾਂ ਮਾੜੀਆਂ ਇਹਦੀਆਂ। ਵੇਖਾਂ ਭਲਾ। ਹਾਂ ਅੱਛਾ, ਲੈ ਕੁੜੇ, ਨੰਬਰ ਵੀ ਵਿੱਚ ਬੜੇ ਆ। ਤੇ ਆਵੇ ਬੰਦਾ ਕੋਈ ਹੋਵੇ ਤੇ ਪੁੱਛਣ ਵਾਲਾ ਵੀ ਮੇਰਾ ਨੰਬਰ ਵਿੱਚ ਕਿੱਧਰੋਂ, ਮਾਂ ਨੇ ਨੰਬਰ ਮੇਰਾ ਸੇਵ ਹੀ ਨਹੀਂ ਕੀਤਾ, ਉੱਤੇ ਉਦਾਂ ਹੀ ਨੰਬਰ ਭੁੜਕੀ ਜਾਣ ਡਿਆ ਵਾ। ਇਹੋ ਹੀ ਫਰਕ ਹੁੰਦਾ ਉਦਾਂ। ਪਰ ਛੱਡ ਮਨਾ, ਸਟੇਟਸ ਵੇਖਾਂ WhatsApp ਤੇ ਕਿਹਦੇ ਲਾਏ ਇਹਨੇ। ਲੈ ਬੜੇ ਲਾਈਕ ਮਾਰੇ ਆ, ਆਪਣੇ ਵਾ ਇਹਦਾ ਕਿ ਭਤੀਜਾ ਹੀ ਉਹ, ਬੜੇ ਲਾਈਕ ਲੂਈਕ ਕਰਦੀ ਫਿਰਦੀ ਆ। ਹੈਂ, ਸਾਨੂੰ ਹੀ ਨੀ ਕੁਛ ਸਮਝਦੀ ਹੈਗੀ। ਫਿਰ ਕਹਿਣਾ ਨਨਾਣ ਕਪੱਤੀ ਆ, ਬੋਲਦੀ ਆ। ਨਨਾਣ ਤੇ ਆਪੇ ਬੋਲਦੀ ਆ ਜਦੋਂ ਉਹਨੂੰ ਕੋਈ ਪੁੱਛਣਾ ਹੀ ਨਹੀਂ ਆ, ਲੈਣਾ ਨਹੀਂ ਕੋਈ ਦੇਣਾ ਨਹੀਂ।
ਹਾਏ, ਮੈਂ ਉਹਨਾਂ ਦੇ ਸਾਹਮਣੇ ਤੇ ਕੋਈ ਗੱਲ ਨਹੀਂ ਕੀਤੀ ਕਿ ਕੁਚੱਜੀਆਂ ਰੰਨਾਂ ਵਾ, ਚੀਜ਼ ਲੈ ਜਾਂਦੀਆਂ ਵਾ, ਮੁੜ ਕੇ ਕਿਤੇ ਇੰਨਾ ਨੀ ਗਾ ਵੀ ਚੱਜ ਨਾਲ ਮਾਂਜ ਕੇ ਕਿਸੇ ਦਾ ਫੜਾ ਦਈਏ। ਕਿੱਦਾਂ ਦਾਗ ਪਏ ਆ, ਜਿੱਦਾਂ ਸਬਜ਼ੀ ਬਣਾ ਕੇ ਧੋਤਾ ਮਾਂਜਿਆ ਹੀ ਨਹੀਂ ਹੁੰਦਾ। ਕੱਖ ਨਹੀਂ ਹਾਲ ਇਹੋ ਜਿਹੀਆਂ ਬੁੜੀਆਂ ਦਾ। ਗਾਂਹ ਕੋਈ ਚੀਜ਼ ਲੈਣ ਆਈਆਂ, ਮੈਂ ਕਹਿ ਦੇਣਾ ਵੀ ਭੈਣੇ ਕੂਕਰ ਲੈ ਜਾ ਸੱਤ ਵਾਰੀ, ਤੇ ਜੇ ਆਹ ਤੇ ਆਹ ਡੰਡੀ ਤੋੜ ਕੇ ਰੱਖ ਦਿੱਤੀ ਆ। ਕੀ ਹੁਣ ਇਹੋ ਜਿਹੀਆਂ ਨੂੰ ਬੰਦਾ ਆਖੇ? ਮੁੜ ਕੇ ਆਖਣਾ 40-50 ਦੀ ਡੰਡੀ ਬਦਲੇ ਸਾਨੂੰ ਗੱਲਾਂ ਕਰ ਗਈ ਆ। ਤੇ ਬੰਦਾ ਆਪਣੀ ਚੀਜ਼ ਹੀ ਲੈ ਆਵੇ ਹਾਂ ਤੇ ਆਪਣੇ ਘਰ ਵਰਤੇ ਤੇ ਨਾ ਕਿਸੇ ਦੇ ਮੰਗਣ ਦੀ ਲੋੜ ਹੀ ਪਵੇ। ਤੇ ਗਾੜੀ ਬੀਬੀ ਨਨਾਣ ਆਈ ਆ, ਫਿਰ ਕੱਲ ਦੀਆਂ ਅੱਗੇ ਮੈਨੂੰ ਉਹਨੇ ਬੜੀਆਂ ਗੱਲਾਂ ਕੀਤੀਆਂ ਵਾ। ਮੈਂ ਤਾਂ ਨਹੀਂ ਆ, ਬਲਜੀਤ ਨੂੰ ਆਂਦੇ ਸੀ ਚੰਡਾਲ, ਅਵਨੀਤ ਨੂੰ ਆਂਦੇ ਸੀ ਚੰਡਾਲ, ਤੇ ਇਹ ਜਿਹੜੀ ਵੱਡੀ ਆ ਗਈ ਆ, ਇਹ ਉਦੋਂ ਵੀ ਚੰਡਾਲ ਆ ਗਈ ਆ। ਇਹ ਤੇ ਮੈਨੂੰ ਕਿਤੇ ਕੁਸਕਣ ਨਹੀਂ ਦੇਣ ਡਈ ਜਦੋਂ ਦੀ ਆਈ ਆ ਕੱਲ ਪਰਸੋਂ ਦੀ। ਹੁਣ ਇਹਨੇ ਕੂਕਰ ਵੇਖ ਕੇ ਆਖਣਾ ਵਾ, ਜਾਂ ਤੇ ਹੁਣ ਸਾਹਮਣੇ ਨਾ ਹੋਊ ਤੇ ਚੰਗਾ, ਮੈਂ ਸਾਈਡ ਥਾਣੀ ਲੰਘ ਜੂੰਗੀ ਜੇ ਅੰਦਰ ਬਾਹਰ ਹੋਈ ਹੋਊਗੀ ਤੇ। ਗਾੜੀ ਪਤਾ ਵੀ ਨਹੀਂਗਾ। ਲੈ ਜੁੰਗਲਾ ਬੱਝ ਕੇ ਬੈਠਾ ਈ ਉੱਥੇ। ਹੁਣ ਕਿੱਦਾਂ ਜਾਵਾਂ ਜੇ ਮੈਂ ਇੱਥੇ ਰੱਖ ਗਈ ਤੇ ਬਾਹਰੋਂ ਕੋਈ ਆ ਗਿਆ ਤਾਂ ਉਹਨਾਂ ਕਹਿਣਾ ਕੂਕਰ ਇੱਥੇ ਰੱਖਿਆ, ਸਗੋਂ ਜ਼ਿਆਦਾ ਰੌਲਾ ਪੈ ਜਾਣਾ ਵਾ। ਚੋਰੀ ਵੀ ਨਹੀਂ ਉਂਤਰੀ ਕਰਨੀ ਆਉਂਦੀ ਵੀ ਚੋਰੀ ਚਲਾਕੀ ਕਰਨੀ ਕਿੱਦਾਂ ਵਾ। ਏਦਾਂ ਕਰਕੇ ਲੰਘ ਜਾਂਦੀ ਆ।
ਕਿੱਧਰੋਂ ਆਈ ਆਂ ਭੈਣ? ਇੱਧਰ ਆ, ਮੇਰੇ ਲਾਗੇ ਬਹੋ। ਫੇਰ ਤੁਰ ਕੇ ਤੇ ਹੁਣ ਹੈ ਨੂੰ ਹੋ ਗਈ ਆਂ।
ਨਹੀਂ ਭੈਣ ਜੀ।
ਹੈਂ?
ਫਿਰਨਾ ਤੁਰਨਾ ਕੀ, ਮੈਂ ਉਦਾਂ ਹੀ ਚਲ ਗਈ ਸੀ ਇੱਧਰ ਬਾਹਰ ਨੂੰ ਤੇ ਘੜੀ ਲੱਗ ਗਈ ਆ।
ਅੱਛਾ।
ਹਾਂ।
ਤੇ ਕੂਕਰ ਕਿਹਨੂੰ ਦਿੱਤਾ ਸੀ?
ਹਾਏ, ਸਿਆਪਾ ਪੈ ਗਿਆ ਈ ਹੁਣ।
ਮੈਂ ਤਾਂ ਵੇਖ ਲਿਆ, ਤੂੰ ਤੇ ਲੁਕਾ ਕੇ ਲਈ ਜਾਂਦੀ ਹੈ।
ਹਾਏ ਰੱਬਾ।
ਹੋਰ ਸੁਣਾ, ਠੀਕ ਠਾਕ?
ਠੀਕ ਠਾਕ ਵਾ, ਇਹਨਾਂ ਨੇ ਖੜਿਆ ਸੀ ਗੁਆਂਢੀਆਂ ਨੇ।
ਅੱਛਾ।
ਪ੍ਰਾਹੁਣੇ ਆਏ ਹੀ ਹੈਗੇ ਸੀ ਉਹਨਾਂ ਦੇ ਕੂਕਰ ਅੱਗੇ ਵੀ। ਆਂਦੀ ਸੀ ਵੀ ਚੱਲ ਜਰਾ ਕੁ ਦੇ ਦਿਓ ਸਾਨੂੰ, ਅਸੀਂ ਨਾ ਤੜਕਾ ਲਾ ਕੇ ਤੇ ਬਸ ਰਲਾਉਣੀ ਆ ਦਾਲ ਵਿੱਚ।
ਅੱਛਾ।
ਫੇਰ ਮੈਂ ਕਿਹਾ ਆਪ ਨੂੰ ਵੀ ਲੋੜ ਹੁੰਦੀ, ਚੱਲ ਕੋਈ ਨਹੀਂ ਲੈ ਜਾਓ।
ਚੱਲ ਕੋਈ ਗੱਲ।
ਹਾਂ, ਹੁਣ ਤੁਸੀਂ ਇੱਥੇ ਬੈਠੇ ਰਹਿਣਾ, ਆ ਜਾਓ ਉਧਰ ਨੂੰ ਵੀ।
ਨਹੀਂ, ਬੈਠੇ ਕੀ ਰਹਿਣਾ, ਉਧਰ ਨੂੰ ਆਉਣੀ ਆ ਤੇ ਆ ਬਣਾਉਂਦੀ ਤੇਰੀ ਭਤੀਅ ਚੁੱਲ੍ਹੇ। ਮੈਂ ਕਿਹਾ ਬਹਿ ਹੀ ਜਾਨੀ ਆ ਲਾਗੇ।
ਆਹੋ, ਚੁੱਲ੍ਹਾ ਤੇ ਡਈ ਬਣਾਉਣ, ਬੜੇ ਦਿਨਾਂ ਦੇ ਡਈ ਆ। ਅੱਜ ਮੈਨੂੰ ਲੱਗਦਾ ਹੋ ਗਏ ਆ ਪੂਰੇ ਬਲਜੀਤ?
ਪੂਰੇ ਹੋ ਗਏ ਆ।
ਹੋ ਗਏ ਭੂਆ ਜੀ।
ਦਵਿੰਦਰ, ਹੋ ਗਿਆ ਫੇਰਾ ਤੋਰਾ?
ਹਾਏ ਭੈਣ ਜੀ, ਮੈਂ ਤੈਨੂੰ ਕਹਿਣ ਤੇ ਡਈ ਵੀ ਕੂਕਰ ਹੀ ਲੈਣ ਗਈ, ਮੈਂ ਫਿਰਨ ਕਿੱਥੇ ਜਾਨੀ, ਮੈਂ ਤੇ ਕਿਤੇ ਇੱਥੋਂ ਨਿਕਲਦੀ ਨਹੀਂ ਇਸ ਘਰ ਦੇ ਵਿੱਚੋਂ।
ਤੇਰੀ ਆਦਤ ਹਟੀ ਨਹੀਂ ਏ।
ਹਾਏ ਰੱਬਾ, ਕੱਖ ਨਹੀਂ ਹਾਲ ਇਹ ਵੀ, ਇੰਨਾ ਬੋਲੀ ਨਨਾਣ ਕਿੱਥੋਂ ਆ ਗਈ ਇਹ ਵੀ।
ਆ ਤੇਰੇ ਨਾਲੋਂ ਤੇ ਬਲਜੀਤ ਚੰਗੀ ਆ। ਵੇਖ ਕਿਤੇ ਚੁੱਲ੍ਹੇ ਬਣਾਉਣ ਡਈ ਘੜ ਘੜ ਕੇ। ਤੇਰੇ ਤੇ ਜਦੋਂ ਮੈਂ ਆਵਾਂ ਚੁੱਲ੍ਹੇ ਹੀ ਢੱਠੇ ਹੁੰਦੇ।
ਘੜੀ ਮੈਂ ਤੇਰੇ ਚੁੱਲ੍ਹੇ ਬਣਾਵਾਂ, ਭੜੋਲੀਆਂ ਬਣਾਵਾਂ, ਕਈ ਕੁਛ ਲੋਹਾ ਬਣਾਵਾਂ, ਜਦੋਂ ਕੁ ਨੂੰ ਮੁੜ ਕੇ ਆਉਣਾ ਉਦੋਂ ਨੂੰ ਫੇਰ ਢੱਠੀਆਂ ਹੁੰਦੀਆਂ ਕਿਤੇ। ਤੂੰ ਤੇ ਉਹਨਾਂ ਨੂੰ ਗੋਹਾ ਮਿੱਟੀ ਨੀ ਫੇਰਦੀ।
ਚੱਲ ਅੱਛਾ ਭੈਣ ਜੀ, ਹੁਣ ਕੌਣ ਚੁੱਲ੍ਹਿਆਂ 'ਚ ਅੱਗ ਬਾਲਦਾ? ਇਹ ਤੇ ਜਾਣ ਕੇ ਡਈ ਪਖੰਡ ਕਰਨ, ਤੁਹਾਡੇ ਕੋਲ ਨੰਬਰ ਬਣਾਉਣ ਡਈ ਓਏ ਆਪਣੇ।
ਠੀਕ ਆ।
ਮੈਂ ਨੰਬਰ ਬਣਾਉਣ ਡਈ ਆ ਭੂਆ?
ਹੋਰ ਕੀ ਆ?
ਨਾ, ਇਹ ਤੇ ਮੇਰੀ ਰੀਝ ਵਾ। ਮੇਰਾ ਤੇ ਜੀ ਕਰਦਾ ਵੀ ਦਾਲ ਸਬਜ਼ੀ ਚੁੱਲ੍ਹੇ ਤੇ ਬਣਾ ਬਣਾ ਖਾਈਏ। ਆਹ ਕਿੱਦਾਂ ਦੀ ਗੱਲ ਹੋਈ? ਉਹ ਭੂਆ, ਤੂੰ ਮੇਰੇ ਤੋਂ ਵੱਡੀ ਆ, ਤਾਂ ਵੀ ਉੱਥੇ ਗੈਸ ਤੇ ਬਣਾ ਬਣਾ ਖਾਨੀ ਆ। ਤੇ ਮੈਂ ਕਿਹੜਾ ਕੋਈ ਮਾੜਾ ਕਰਤਾ? ਦੋ ਬਣਾਏ ਹੋ, ਇੱਕ ਤੂੰ ਰਾ ਲਈ ਤੇ ਮੈਂ ਰਾ ਲੂੰਗੀ।
ਚੁੱਲ੍ਹੇ ਤੇ ਦਾਲ ਜਿਹੜੀ ਆ ਨਾ, ਚੁੱਲ੍ਹੇ ਦੀ ਦਾਲ ਦਾ ਸਵਾਦ ਵਾ।
ਚੱਲ ਨੀ ਭੈਣੇ। ਆਹੋ, ਇਹ ਤੇ ਗੱਲ ਠੀਕ ਆ ਭੈਣ ਜੀ, ਪਰ ਇਹ ਨਾ ਉਤਰਾ ਜਿਆਦੀ ਹੁਣ ਕਰ ਕਰਕੇ ਤੁਹਾਨੂੰ ਵਿਖਾਲਣ ਡਈ ਆ।
ਹਾਂ।
ਹੈਂ?
ਆਂਦੀ ਹੋਣੀ ਆ ਵੀ ਚੱਲ ਹੁਣ ਮੈਂ ਕੀ ਆਖਾਂ ਵੀ ਨਨਾਣ ਭਰਜਾਈ ਲੜਨ ਕੀ।
ਉਦਾਂ ਤੇ ਵੈਸੇ ਨਾ ਫੋਨ ਛੱਡ ਹੀ ਦਵਾਂ ਇਹਦਾ, ਹੋਰ ਕਿਤੇ ਫੋਨ ਕਵੇਂ ਹੋਰ ਕਿਸੇ ਦਾ ਆ ਗਿਆ ਤੇ ਮੇਰੇ ਗਲ ਸਿਆਪਾ ਪੈ ਜਾਊਗਾ। ਕਹੂਗੀ ਫੋਨ ਲਾ ਲਾ ਵੇਂਦੀ, ਹੋਰ ਮੇਰੇ ਵੀਰ ਕੋ ਮੇਰੇ ਜੁੱਤੀਆਂ ਪਵਾ ਦੇ। ਜਾਂਦੀ ਜਾਂਦੀ ਤੇ ਗਲ ਉਧਰੋਂ ਤੇ ਹਾਰ ਪੈਣਾ ਨਹੀਂ, ਇੱਧਰੋਂ ਹੋਰ ਹੀ ਪੈ ਜਾਵੇ। ਐਵੇਂ ਕਿਸੇ ਹੋਰ ਨੂੰ ਗਲਤ ਮਲਤ ਫੋਨ ਆ ਗਿਆ ਤੇ ਇਹਨੇ ਕਹਿਣਾ ਇਹੀ ਅੰਦਰ ਵੜ ਕੇ ਕਰਦੀ ਹੋਣੀ ਆ। ਉਹ ਤਾਂ ਅੱਗੇ ਹੀ ਨਹੀਂ ਮਾਣ ਹੈਗੀ, ਅੱਗੇ ਮੇਰੇ ਤੇ ਖਾਰ ਖਾਂਦੀ
ਕੀ ਕੱਲੀ ਗੱਲਾਂ ਕਰੀ ਜਾਂਦੀ ਆ?
ਆ। ਕੁਛ ਨਹੀਂ ਵੀਰੇ, ਬਹਿ ਜਾਓ।
ਹਾਂ, ਬਹਿ ਗਿਆ।
ਕੁਛ ਨਹੀਂ, ਮੈਂ ਕੀ ਗੱਲਾਂ ਕਰਨੀਆਂ ਭਰਾਵਾ, ਜਿੰਨੀ ਕੁ ਮੇਰੀ ਇੱਜ਼ਤ ਵਾ।
ਹਾਂ, ਕਿਉਂ?
ਆ ਫੋਨ ਵੇਖਣ ਡਈ ਸੀ।
ਹਾਂ।
ਫੋਨ ਦੇ ਵਿੱਚ ਨਾ ਸਾਰਿਆਂ ਦੀਆਂ ਵੇਖ ਫੋਟੋਆਂ ਰੱਖੀਆਂ ਵਾ।
ਹਾਂ।
ਤੇ ਕਿਤੇ ਮੈਂ ਨੀ ਦੇਖਦੀ ਇਹਨੂੰ, ਵੇਖ ਕਿਤੇ ਮੇਰੀ ਕੋਈ ਫੋਟੋ ਹੀ ਨਹੀਂ ਹੈਗੀ।
ਪਹਿਲੀ ਮੇਰੀ ਗੱਲ ਸੁਣ ਇੱਕ, ਕਿ ਇਹਦਾ ਫੋਨ ਨਹੀਂ ਫੋਲੀਦਾ ਵੀ।
ਉਹ ਮੈਨੂੰ ਲੈ ਬੈਟਸ, ਤੈਨੂੰ ਬੜਾ ਸਿਖਾਤਾ ਬਲਜੀਤ ਨੇ, ਹੈਂ।
ਇਹ ਬੈਟਸਮੈਨਰ ਹੁੰਦੀ ਹੈ। ਲੈ, ਮੇਰੀ ਆਦਤ ਵਾ, ਮੈਂ ਇਹਦਾ ਫੋਨ ਜਿੱਥੇ ਮਰਜ਼ੀ ਪਿਆ ਹੋਵੇ, ਮੇਰਾ ਕਿਤੇ ਪਿਆ, ਅਸੀਂ ਇੱਕ ਦੂਜੇ ਦਾ ਫੋਨ ਨਹੀਂ ਛੇੜਦੇ।
ਭਰਾਵਾ ਮੈਨੂੰ ਆਂਦੀ ਚਾਹ ਬਣਾ ਕੇ ਲਿਆ, ਤੇ ਮੈਂ ਹਾਂ ਚੱਲ ਘੜੀ ਫੋਨ ਫਾਨ ਵੇਖ ਲੈਨੀ, ਆਪਣਾ ਫੋਨ ਤੇ ਮੈਂ ਉੱਥੇ ਛੱਡ ਆਈ ਉਧਰ ਕਾਹਲੀ ਕਾਹਲੀ ਚ।
ਤੇ ਬਣਾਤੀ ਜਾ।
ਚਾਹ ਬਣਾ ਲੂ ਆਪੇ, ਮੈਂ ਨੀ ਬਣਾਉਣੀ ਬਣਾਉਣੀ।
ਲੈ, ਤੇ ਤੂੰ ਵੀ ਨਾ ਇਦਾਂ ਕਰਿਆ ਕਰ।
ਤੇ ਮੈਨੂੰ ਤੇ ਬੱਤੀ ਬੱਤੀ ਗੱਲਾਂ ਕਰਕੇ ਅੰਦਰ ਭੇਜ, ਮੈਂ ਫਿਰ ਵੀ ਦੰਦ ਕੱਢ ਕੱਢ ਵਿਖਾਏ ਅੱਜ ਉਹਨੂੰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੱਸ ਖੇਡ ਲੈਨੀ ਆਂ।
ਦੰਦ ਕੱਢੇ, ਕਿੱਦਾਂ ਕੱਢੇ?
ਤੇ ਹੋਰ ਮੈਂ ਹੱਸ ਖੇਡ ਕੇ ਸਗੋਂ ਉੱਥੇ ਟਾਈਮ ਪਾਸ ਕਰਕੇ ਆਈ ਆ, ਤੇ ਛੱਤੀ ਛੱਤੀ ਭੂਆ ਭੂਆ ਵੀ ਮੇਰੇ ਦੁਆਲੇ ਹੋ ਗਈ।
ਹੈਂ? ਉਦਾਂ ਨਾ ਮੈਂ ਇੱਕ ਤੇਰਾ ਹਿਸਾਬ ਲਿਆ। ਉਹ ਤੇ ਮੈਂ ਤੈਨੂੰ ਲੱਗਾ ਦੱਸਣਾ ਆ ਕਿ ਜਿੰਨਾ ਤੂੰ ਚੰਗੀ ਬਣਨ ਦੀ ਕੋਸ਼ਿਸ਼ ਕਰਦੀ ਹੈ ਨਾ, ਹੈ ਤੇ ਭੈਣ ਮੇਰੀ ਆ, ਓਨੀ ਚੰਗੀ ਤੂੰ ਹੈ ਨਹੀਂ। ਐਵੇਂ ਨਾ ਥੋੜਾ ਹਿਸਾਬ ਨਾਲ ਰਿਹਾ ਕਰ, ਅੱਗੇ ਬਥੇਰਾ ਕਲੇਸ਼ ਪੈ ਗਿਆ।
ਆਹੋ, ਹੁਣ ਤੂੰ ਵੀ ਨਾ ਸਮਝੀ ਮੈਨੂੰ, ਤੂੰ ਵੀ ਆ ਗਿਆ ਹੁਣ ਉਹਦੀ ਚੌਧਰਦਾਨੀ ਕਰਨ।
ਉਹ ਮੈਂ ਤੇ ਸਮਝਿਆ ਵਾਂ ਤਾਂ ਕਿ ਉਹਨੂੰ
ਉਹੀ ਆ ਵੀ ਹੁਣ ਤੂੰ ਗੁਲਾਮੀ ਕਰਨੀ ਆ ਨਾ ਉਹਦੀ, ਮਗਰ ਮਗਰ ਫਿਰਦਾ।
ਓਏ ਗੁਲਾਮੀ ਨਹੀਂ, ਮੈਂ ਤੈਨੂੰ ਪਿਆਰ ਨਾਲ ਡਿਆ ਸਮਝਾਉਣ ਕਿ ਆਪਾਂ ਕਲਾ ਕਲੇਸ਼ ਕਰਕੇ ਵੇਖ ਲਿਆ ਵਾ, ਕੁਛ ਨਹੀਂ ਹਾਸਲ ਹੁੰਦਾ, ਬੇਇੱਜ਼ਤੀ ਉਹ ਥੂ ਥੂਈ ਸਾਰਿਆਂ ਦੀ। ਇਹ ਆ ਕਿ ਮੈਂ ਤਾਂ ਤੈਨੂੰ ਇਹੋ ਸਲਾਹ ਦਿੰਦਾ ਵਾਂ ਕਿ ਜੇ ਕਿ ਭਾਈਆ ਕੋਈ ਮਾੜੀ ਚੰਗੀ ਕਹਿ ਦਿੰਦਾ ਵਾ ਨਾ, ਤੇ ਜਰ ਲਿਆ ਕਰ।
ਐਵੇਂ ਤਮਾਸ਼ਾ ਨਾ ਬਣਾਇਆ ਕਰ, ਅਸਲ ਨਿਆਣੇ ਵੱਡੇ ਹੋਣਗੇ, ਬੁਰੇ ਲੱਗੀਦਾ, ਨਿਆਣੇ ਤੇ ਅਸਰ ਪੈਂਦਾ ਵਾ।
ਆਹ ਬਹੁਤ ਵੱਡੇ, ਮੈਂ ਕਹਿੰਦੀ ਉਹ ਤੇ ਹੋ ਗਏ 50-50 ਸਾਲਾਂ ਦੇ।
ਤੇ ਜੇ 50 ਸਾਲਾਂ ਦੇ ਫਿਰ ਵੀ ਉਹ ਤਮਾਸ਼ਾ ਲਾਉਣਾ ਵਾ।
ਹੈ ਹੀ ਹਜੇ ਤੇ ਉਹ 5-5 7-7 ਸਾਲਾਂ ਦੇ ਆ।
ਤੇ ਫਿਰ ਉਹ ਤੂੰ ਨਿਆਣੇ ਨਾ ਸਮਝ ਉਹਨਾਂ ਨੂੰ, ਸਾਡੇ ਨੂੰ ਜ਼ਿਆਦਾ ਸਮਝ ਵਾ। ਜੋ ਕੋਈ ਨਿਆਣਾ ਵੇਖਦਾ ਨਾ, ਮੁੜ ਕੇ ਉਹ ਕੋਈ ਕਰਦਾ ਵਾ।
ਤੇ ਤੂੰ ਆਪ ਵੇਖ ਹਾਂ ਤੂੰ ਕੀ ਕੀਤਾ ਵਾ, ਉਹ ਸਾਰੀ ਖੇਹ ਮੇਰੇ ਸਿਰ 'ਚ ਪਾਤੀ ਭਰਾਵਾ। ਮੈਂ ਤਾਂ ਡਰਦੀ ਨੇ ਫੋਨ ਰੱਖ ਦਿੱਤਾ ਵੀ ਹੋਰ ਕਿਸੇ ਦਾ ਫੋਨ ਫਾਨ ਆ ਗਿਆ ਤੇ ਹੋਰ ਜਲੂਸ ਕੱਢ ਕੇ ਭੇਜੋਗੇ ਮੇਰਾ ਤੁਸੀਂ। ਮੈਂ ਡਰਦੀ ਨੇ ਤਾਂ ਫੋਨ ਛੱਡਿਆ।
ਫੋਨ ਕਿਹਦਾ ਹੋਣਾ?
ਐਵੇਂ ਮੈਂ ਕਿਹਾ ਓਦਾਂ ਕਿਸੇ ਦਾ ਰੋਂਗ ਨੰਬਰ ਆ ਗਿਆ ਤੇ ਕਹੂਗੀ, ਜਾਣ ਕੇ ਲੂਤੀਆਂ ਲਾ ਦੂਗੀ ਕਿ ਤੇਰੀ ਭੈਣ ਨੇ ਫੋਨ ਕੀਤੇ ਹੁਣੇ ਕਿਸੇ ਨੂੰ।
ਸਾਡੇ ਨਹੀਂ ਉਹ ਰੋਂਗ ਨੰਬਰ ਕਿਸੇ ਦਾ ਵੀ ਆਉਂਦਾ, ਸਾਨੂੰ ਇੱਕ ਦੂਜੇ ਤੇ ਪੂਰਾ ਯਕੀਨ ਵਾ। ਤੇ ਤੂੰ ਵੀ ਇਹੋ ਜਿਹੇ ਮਨ 'ਚ ਗੱਲਾਂ ਨਾ ਲਿਆਇਆ ਕਰ।
ਭਰਾਵਾ ਡਰ ਲੱਗਦਾ ਤੇਰੀ ਜਨਾਨੀ ਜਿੱਦਾਂ ਦੀ ਹੈਗੀ ਆ, ਕਲੇਸ਼ਣੀ।
ਬੜੀ ਚੰਗੀ ਆ ਉਹ, ਐਡੀ ਵੀ ਕਲੇਸ਼ਣੀ ਨਹੀਂ।
ਓ ਮਾਈ ਗੋਡ, ਬੜੀ ਚੰਗੀ ਵੇ ਵੇ।
ਮਾਈ ਗੋਡ ਮਾਈ ਗੋਡ ਕਰਦੇ ਸੀ।
ਕੀ ਗੱਲ ਅੱਜ ਕੀ ਖਵਾਇਆ ਭਾਬੀ ਨੇ? ਬੜੀ ਸਿਫਤਾਂ ਦੇ ਬੜੇ ਪੁੱਲ, ਉਧਰ ਭੂਆ ਵੀ ਬੜੇ ਸਿਫਤਾਂ ਦੇ ਡਈ ਪੁੱਲ ਬੰਨਣ।
ਮੈਂ ਪਤਾ ਕਿਉਂ, ਮੇਰੀ ਗੱਲ ਸੁਣ ਹੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਹੁਣ ਜੇ ਮੈਂ ਪੀ ਲਾਂ ਘੁੱਟ ਤੇ ਤੂੰ ਵੀ ਕਹਿਣਾ ਪੀਤੀ, ਚਾਚੀ ਚਾਚੇ ਨੇ ਮੇਰੇ ਵੱਖ ਦੁਆਲੇ ਹੋਣਾ। ਹੁਣ ਮੈਂ ਇੱਕੋ ਹੀ ਗੱਲ ਪੱਲੇ ਬੱਧੀ ਆ ਕਿ ਜੇ ਸਹੁਰੇ ਵੀ ਜਾਣਾ ਨਾ, ਉੱਥੇ ਵੀ ਦੰਦ ਤੋਂ ਦੰਦ ਨਹੀਂ ਚੁੱਕਣਾ। ਮਨਪ੍ਰੀਤ ਨਾਲ ਵੀ ਹੱਸ ਖੇਡ ਕੇ, ਜਿੱਦਾਂ ਤੇਰੇ ਨਾਲ ਗੱਲਾਂ ਕਰਨਾ, ਉਹਦੇ ਨਾਲ ਵੀ ਇਦਾਂ ਹੀ ਹੱਸ ਖੇਡ ਕੇ ਗੱਲਾਂ ਬਾਤਾਂ ਕਰ ਲਿਆ ਕਰਨੀਆਂ। ਦਫਾ ਕਰ, ਕੀ ਰੱਖਿਆ ਖਾ ਪੀ, ਵਿਚਾਰੀ ਚੰਗੀ ਆ, ਬਹੁਤ ਚੰਗੀ ਆ, ਆਮ ਲੋਕਾਂ ਨਾਲੋਂ ਬਥੇਰੀ ਆਓ ਭਗਤ ਕਰਦੀ ਆ ਸਾਡੀ।
ਤੇ ਜਾ ਕੇ ਉੱਥੇ ਵੇਖੀ ਹਾਂ ਭਲਾ 2 ਦਿਨ ਵੀ ਮਨਪ੍ਰੀਤ ਦਾ ਜੀਣਾ ਕਿੱਦਾਂ ਹਰਾਮ ਕਰਦੀ ਹੈ।
ਉਹ ਤੇ ਮੈਂ ਸਮਝਾਉਣ ਦੀ ਤੈਨੂੰ ਕੋਸ਼ਿਸ਼ ਕਰਨਾ ਕਿ ਕਰ ਕਰ ਵੇਖ ਲੈ ਸਭ ਕੁਝ, ਕੁਛ ਨਹੀਂ ਹੱਸਣਾ, ਬੇਇੱਜ਼ਤੀ ਉਹ ਦੰਦ ਕਦੇ ਲੋਕਾਂ ਦੇ ਜਿੰਨੀ ਮਰਜ਼ੀ ਕਰਾ ਲਓ।
ਉੱਥੇ ਮਨਪ੍ਰੀਤ ਨੂੰ ਤੇ ਮਾਂ ਉਹਦੀ ਨੀ ਜੀਣ ਦਿੰਦੀ ਤੇ ਨਾ ਹੀ ਇਹ ਜੀਣ ਦਿੰਦੀ ਹੈ।
ਸੱਸ ਮੇਰੀ ਦਾ ਵੀ ਕਸੂਰ ਨਹੀਂ ਗਾ ਇੰਨਾ ਜਿੰਨਾ ਭਰਜਾਈ ਤੇਰੀ ਦਾ ਕਸੂਰ ਹੁੰਦਾ ਵਾ।
ਹੈ ਤੇ ਹੈਗਾ, ਤੇ ਹੁਣ ਮੈਂ ਆਪਣੇ ਵਾਰੀ ਕਿਉਂ ਚੀਕਦੀ ਆ ਫਿਰ? ਆਪਣੇ ਵਾਰੀ ਨੀ ਇਹਨੂੰ ਪਤਾ ਲੱਗਦਾ, ਉੱਥੇ ਜਾ ਕੇ ਤੇ ਬੜਾ ਰੋਬ ਝਾੜਦੀ ਆ।
ਉਹ ਇਹ ਪਤਾ ਕੀ ਹੁੰਦਾ ਵਾ, ਧੀਆਂ ਨੂੰ ਮਾਣ ਹੁੰਦਾ ਵਾ ਕਿ ਮੇਰੇ ਭਰਾ ਭਰਜਾਈਆਂ ਵਾ, ਉਹਨਾਂ ਨੇ ਆਪਣੇ ਸਹੁਰਿਆਂ ਦਾ ਗੁੱਸਾ ਇੱਥੇ ਆਣ ਕੇ ਕੱਢਣਾ ਵਾ। ਹੁਣ ਤੂੰ ਆ, ਹੁਣ ਤੂੰ ਜਿੰਨੀ ਮਰਜ਼ੀ ਗਲਤ ਹੋਵੇਂ, ਅਸੀਂ ਤੈਨੂੰ ਸਹੀ ਸਾਬਤ ਕਰਨਾ ਕਿ ਨਹੀਂ ਤੂੰ ਸਹੀ ਆ, ਪਰ ਅਸਲ ਦੇ ਵਿੱਚ ਇਦਾਂ ਨਹੀਂ ਹੁੰਦਾ। ਹੁਣ ਆਪਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੀ ਤਾੜੀ ਹੈ ਦੋਵਾਂ ਹੱਥਾਂ ਨਾਲ ਵੱਜਦੀ, ਕਦੀ ਇੱਕ ਹੱਥ ਨਾਲ ਨਹੀਂ ਵੱਜਦੀ। ਉੱਥੇ ਵੀ ਉਹਦਾ ਮਾਂ ਪਿਓ ਆ, ਉਹਨਾਂ ਨੂੰ ਜੰਮਿਆ ਪਾਲਿਆ, ਜਵਾਨ ਕੀਤਾ, ਵਿਆਹਿਆ, ਐਸ ਕਾਬਲ ਕੀਤਾ ਕਿ ਕੱਲ੍ਹ ਨੂੰ ਕੋਈ ਅਬੀ ਨਬੀ ਹੁੰਦੀ ਹੈ ਤੇ ਉਹਨਾਂ ਨੂੰ ਸਾਂਭਣ। ਤੇ ਜੇ ਹੁਣ ਉਹ ਤੇਰੀਆਂ ਮੰਨੀ ਜਾਣ, ਆਪਣੇ ਮਾਂ ਪਿਓ ਨੂੰ ਨਾ ਪੁੱਛੇ, ਤੇ ਉਹਦੇ ਵਾਸਤੇ ਵੀ ਸ਼ਰਮ ਵਾਲੀ ਗੱਲ ਵਾ ਨਾ। ਹੁਣ ਅਸੀਂ ਤੇ ਕਹਿ ਦਿੰਦੇ ਲੈ ਇਹ ਆਪਣੀ ਮਾਂ ਦੇ ਮਗਰ ਲੱਗਾ ਵਾ, ਜਿੱਦਾਂ ਹੁਣ ਤੂੰ ਮੈਨੂੰ ਕਹਿੰਦਾ ਤੂੰ ਆਪਣੀ ਘਰ ਦੀ ਦੇ ਮਗਰ ਲੱਗਾ ਵਾ। ਇਹ ਮਗਰ ਲੱਗਣਾ ਨਹੀਂ ਹੁੰਦਾ, ਇਹ ਹੁੰਦਾ ਕਿ ਰਿਸਪੈਕਟ ਹੁੰਦੀ ਆ। ਮਾਂ ਨੂੰ ਆਪਣੇ ਥਾਂ ਤੇ ਰੱਖੋ, ਪਿਓ ਨੂੰ ਆਪਣੇ ਥਾਂ ਤੇ ਰੱਖੋ, ਘਰ ਵਾਲੀ ਨੂੰ ਉਹਦੇ ਥਾਂ ਤੇ ਰੱਖੋ।
ਆਹੋ।
ਇਹ ਨੀ ਗਾ ਹੁੰਦਾ ਕਿ ਐਵੇਂ ਹੀ ਹੁਣ ਜਿੱਦਾਂ ਤੂੰ ਆ ਮੈਨੂੰ ਕਹੀ ਜਾਵੇ, ਮੈਂ ਉਹਨੂੰ ਘੁੱਟ ਕੇ ਲਾ ਲਾਂ, ਮੈਂ ਇੱਥੇ ਫੇਰ ਦੋ ਧਰਦਾ, ਉਹ ਮੈਨੂੰ ਆਣ ਕੇ ਤਬਲਾ ਜਾਣ ਤੇ ਬਦਨਾਮੀ ਤੇ ਫਿਰ ਤੇਰੀ ਹੋਣੀ ਨਾ ਨਾਲ।
ਹਾਂ, ਤੇ ਜਿਵੇਂ ਤੂੰ ਹੁਣ ਭਰਾਵਾ ਇਹ ਕੰਮ ਤੇ ਤੂੰ ਰਹਿਣ ਹੀ ਦੇ, ਅੱਗੇ ਤੂੰ ਮੇਰੇ ਸਿਰ 'ਚ ਬਹੁਤ ਖੇਹ ਪਾਤੀ ਆ।
ਹਾਂ, ਮੈਂ ਨਹੀਂ ਪਵਾਈ। ਤੇ ਕਈ ਵਾਰੀ ਫਿਰ ਬੰਦੇ ਨੂੰ ਵਾਧਾ ਘਾਟਾ ਹੋ ਜਾਂਦਾ, ਗੁੱਸਾ ਆ ਹੀ ਜਾਂਦਾ। ਜਦੋਂ ਹੁਣ ਆਂਦੇ ਨਾ ਪੱਥਰ ਤੇ ਪਾਣੀ ਪਾਈ ਜਾਈ, ਪੱਥਰ ਤੇ ਪਾਣੀ, ਉਹ ਤੇ ਅਸਰ ਨਹੀਂ ਹੁੰਦਾ, ਠੀਕ ਹੈ ਨਾ? ਜੇ ਬੰਦੇ ਨੂੰ ਇੱਕ ਗੱਲ ਕਹੀ ਜਾਈਏ, ਕਹੀ ਜਾਈਏ, ਕਹੀ ਜਾਈਏ, ਉਹ ਬੰਦੇ ਦੇ ਦਿਮਾਗ ਤੇ ਘਰ ਕਰ ਦਿੰਦੀ ਗੱਲ ਵਾਕਿਆ ਵੀ ਇਹ ਗੱਲ ਸਹੀ ਹੈ।
ਤੇ ਬਹੁਤਾ ਨਾ ਹੁਣ ਜੋਰੂ ਦਾ ਗੁਲਾਮ ਨਾ ਬਣ, ਜਿਹੜੀਆਂ ਹੁਣ ਤੈਨੂੰ ਗੱਲਾਂ ਬੜੀਆਂ ਪਟਰ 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 ਰਹਿਣ ਡਈਆਂ ਚੜਨ, ਤੂੰ ਪਟੇ ਤੇ ਚੜਿਆ ਜਿਹੜਾ।
ਹੁਣ ਤੂੰ ਹੌਲੀ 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 ਕਰ ਗੱਲ, ਐਵੇਂ ਨਾ ਹੁਣ ਚੰਗਾ ਭਲਾ ਕੰਮ ਧੰਦਾ ਕਰਨੀ। ਹੁਣ ਭੂਆ ਵੀ ਆਈ ਆ, ਇਹਨਾਂ ਹੁਣ ਇੱਥੇ ਛਿੰਦ ਛਾੜਾ ਪਾ ਕੇ ਬਹਿ ਗਈ।
ਭਰਾ, ਮੈਂ ਤੇ ਆਈ ਜਿਹੜਾ ਭੱਜੀ ਦੌੜੀ ਆਈ ਆ, ਉਹਦੇ ਮੈਨੂੰ ਤਾਂ ਫਿਰ ਚਾਚੀ ਕੋ ਹੁਣ ਮੇਰੇ ਤੋਂ ਲੈਂਦੀ ਗਾਲਾਂ। ਚਾਚੀ ਨਾ ਫੋਨ ਕਰਦੀ, ਮੈਂ ਆਉਂਦੀ ਨਾ, ਤੁਹਾਨੂੰ ਚੰਗੀ ਨੀ ਲੱਗਣ ਡਈ ਤੇ।
ਹੂੰ, ਚੰਗੀ ਨਹੀਂ ਨਾ, ਚੰਗੀ ਲੱਗਦੀ ਤਾਂ ਇੱਥੇ ਬੈਠੀ ਚੰਗਾ ਚੋਖਾ ਖਾਣ ਪੀਣ ਡਈ ਆ। ਐਵੇਂ ਇਹਨਾਂ ਨਾਲ ਤੂੰ ਹੀ ਲੁੱਟੀਆਂ ਲੁੰਦੀ ਜਾ ਕਰ।
ਵੇ ਵੇ, ਅੱਜ ਹੋਇਆ ਕੀ? ਕਿਤੇ ਕੋਈ ਘੋਲ ਕੇ ਪਿਆ ਤਾਂ ਨਹੀਂ ਦਿੱਤਾ?
ਆਇਓ ਮੇਰੇ ਰੱਬਾ, ਜੇ ਮੈਂ ਗਾਲਾਂ ਕੱਢਦਾ ਵਾਂ, ਲੜਦਾ ਵਾਂ, ਫਿਰ ਤੂੰ ਮੈਨੂੰ ਕਹਿੰਦੀ ਵੀ ਤੇਰੇ ਤੇ ਕਸੂਰ ਵਾ। ਜੇ ਹੁਣ ਮੈਂ ਗੱਲਾਂ ਚੰਗੀਆਂ ਡਿਆ ਕਰਨ, ਫਿਰ ਤੂੰ ਜੋਰੂ ਦਾ ਗੁਲਾਮ ਹੋ ਗਿਆ, ਤੈਨੂੰ ਕੋਈ ਘੋਲ ਕੇ ਪਿਆਰਤਾ।
ਭਰਾਵਾ, ਆਉਣਾ ਤੇ ਤੇਰੇ ਸਿਰ ਤੇ ਹੀ ਆ। ਜੇ ਮੈਂ ਤੈਨੂੰ ਉਹਦੇ ਸਾਹਮਣੇ ਬੇਇੱਜ਼ਤ ਕਰਾਂ ਤੇ ਫਿਰ ਇੱਥੇ ਮੈਂ ਕਿਹੜੇ ਮੂੰਹ ਨਾਲ ਵੜਨਾ ਈ?
ਤੇ ਗੱਲ ਤੇ ਇਹੋ ਕਿ ਜਿੱਥੇ ਮੈਂ ਗਲਤ, ਤੂੰ ਮੈਨੂੰ ਗਲਤ ਸਾਬਤ ਕਰ, ਜਿੱਥੇ ਉਹ ਗਲਤ ਆ, ਉਹਨੂੰ ਗਲਤ ਸਾਬਤ ਕਰ ਤੂੰ।
ਤੇਰੀ ਗਲਤੀ ਇੱਥੇ ਆ ਵੀ ਜਿਹੜਾ ਤੂੰ ਪੀ ਗਿਆ ਤੇ ਹੰਗਾਮੇ ਕਰਦਾ ਆ। ਰੱਸੀਆਂ ਰੁੱਸੀਆਂ ਸੱਚੀ ਪਾਈਆਂ ਸੀ ਗੱਲ 'ਚ?
ਉਹ ਪੈ ਗਈ ਕਿ ਗੁੱਸਾ ਇੰਨਾ, ਮੈਂ ਪੀ ਲਈ ਪਹਿਲਾਂ, ਮੈਂ ਨੇ ਹਾਂ ਆਪ ਫਾਹ ਲੈਣ, ਮੁੜ ਕੇ ਇਹ ਆ ਗਈ ਸਾਹਮਣੇ।
ਤੇ ਤੂੰ ਇਹ ਕੰਮ ਕਿਉਂ ਕੀਤਾ?
ਫੇਰ ਮੇਰੇ ਦਿਮਾਗ ਦੀ ਬੱਤੀ ਜੇ ਕਿ ਮੈਂ ਆਪ ਮਰ ਗਿਆ ਤੇ ਇਹਨੇ ਤੇ ਲੈਣੇ ਨਜ਼ਾਰੇ, ਘਰ ਬਾਰ ਦੀ ਮਾਲਕ ਬਣਨਾ, ਕਿਉਂ ਨਾ ਇਹਦਾ ਹੀ ਫਾਹ ਵੱਢਣਾ। ਮੈਂ ਫਿਰ ਇਹ ਗੱਲ ਤੇ ਰਸੀ ਪਾ ਕੇ ਮੈਂ ਮਾੜੀ ਜਿਹੀ ਘੁੱਟੀ ਜੋੜਨਾ, ਮੈਨੂੰ ਕੀ ਪਤਾ ਕਿ ਇਹਦਾ ਮਗਰੋਂ ਚੌਣਾ ਆਣਾ ਮੁੰਡਿਆਂ ਉਹਨਾਂ ਨੂੰ ਢਾਹ ਲਿਆ। ਉਹ ਮੈਂ ਤਾਂ ਕੇਸ ਜੀ ਮਾਰ ਛੜੀ, ਫਿਰ ਮੈਂ ਕਰੀ ਗਿਆ।
ਤੇ ਤੈਨੂੰ ਪਤਾ ਸੀ ਨਾ ਵੀ ਤੂੰ ਕੱਲਾ ਸੀ ਤੇ ਏਦਾਂ ਦੇ ਤੂੰ ਲੱਛਣ ਕਰਨੇ ਹੀ ਨਹੀਂ ਸੀ।
ਤੇ ਮੈਨੂੰ ਕੀ ਪਤਾ ਕਿ ਇਹਨੇ ਪਹਿਲਾਂ ਹੀ ਫੋਨ ਕੀਤਾ ਕਿ ਉਹਨਾਂ ਆ ਜਾਣਾ ਵਾ।
ਤੇ ਤੈਨੂੰ ਪਤਾ ਤੂੰ ਹਜੇ ਹਿੜਕ ਝਿੜਕ ਬਾਅਦ ਚ ਕਰਦਾ, ਪਹਿਲਾਂ ਹੀ ਪੇਕੇ ਸੱਦ ਲੈਂਦੀ ਓ।
ਮੈਨੂੰ ਇਹ ਗੱਲ ਦਾ ਨਹੀਂ ਨਾ ਭੈਣ ਸਾਹਮਣੇ, ਹਾਂ ਉਦਾਂ ਹੀ ਡਈ ਹੋਣੀ ਆ। ਜੇ ਮੈਨੂੰ ਇਹ ਗੱਲ ਦਾ ਪਤਾ ਤਾਂ ਮੈਂ ਰੱਸੀ ਪਾਉਣੀ ਨਹੀਂ ਸੀ ਗਲੇ 'ਚ ਇਹਦੇ।
ਤੇ ਤੂੰ ਮੇਰੀ ਗੱਲ ਸੁਣ ਲੈ, ਅੱਗੇ ਤੋਂ ਇਦਾਂ ਦਾ ਲੱਛਣ ਨਾ ਕੋਈ ਵੀ ਕਰੀ। ਫਿਰ ਵੀ ਜਿੱਦਾਂ ਮਰਜ਼ੀ ਆ, ਤੇਰਾ ਘਰ ਲਈ ਫਿਰਦੀ ਆ, ਚਲੋ ਸਾਡੀ ਨੋਕ ਝੋਕ ਹੁੰਦੀ ਰਹਿੰਦੀ ਆ।
ਹਾਂ, ਇੱਥੇ ਆਈ ਨਾ ਟਿਕਾਣੇ ਤੇ, ਹੁਣ ਇਸ ਗੱਲ ਤੇ ਆ ਤੈਨੂੰ।
ਚੱਲ ਉਹ ਤੇ ਵੱਖਰੀ ਗੱਲ ਆ, ਫਿਰ ਵੀ ਮੈਂ ਕਹਿੰਦੀ ਤੁਹਾਡਾ ਘਰ ਵਸੇ ਰਸੇ, ਆਉਣਾ ਤੇ ਮੈਂ ਇਹਦੇ ਕੋਈ ਆ, ਭਰਾ ਭਰਜਾਈ ਕੋਈ ਆਉਣਾ ਵਾ।
ਆਹੋ, ਤੇ ਅਸੀਂ ਤੇਰੇ ਕੋਲ ਆਉਣਾ, ਤੂੰ ਸਾਡੇ ਕੋਲ ਆਉਣਾ, ਤੇ ਇਹ ਕਹਿੰਦਾ ਪਿਆਰ ਨਾਲ ਰਲ ਮਿਲ ਕੇ ਰਿਹਾ ਕਰੋ।
ਥੋੜਾ ਜਿਹਾ ਉਦਾਂ ਸਾਂਭ ਕੇ ਰੱਖਿਆ ਕਰ, ਕੰਟਰੋਲ 'ਚ ਰੱਖਿਆ ਕਰ, ਰੱਸੇ ਰੁੱਸੇ ਅੱਗੇ ਤੋਂ ਨਾ ਪਾਈ।
ਚੰਗਾ ਬਾਬਾ, ਹੁਣ ਚਾਹ ਘੁੱਟ ਬਣਾ ਦੇ, ਉਹਨੇ ਫੇਰ ਬੋਲਣ ਲੱਗ ਪਿਆ ਕਿ ਮੈਂ ਉਹਨੂੰ ਕਿਹਾ ਸੀ ਚਾਹ ਬਣਾ, ਚਾਹ ਨਹੀਂ ਬਣਾਈ। ਬਣਾ ਦੇ ਘਸ ਜਾਏਗੀ, ਨਾਲੇ ਮੈਨੂੰ ਘੁੱਟ ਪਿਆਲ ਦੇ ਚਾਹ ਬਣਾ ਕੇ ਵਧੀਆ ਜੀ।
ਤੇਰੇ ਕਰਕੇ ਬਣਾ ਲੈਣੀ, ਓਦਾਂ ਮੈਂ ਬਣਾਉਣੀ ਤੇ ਵਾਲੀ ਹੈ ਨਹੀਂ।
ਚੱਲ ਚੱਲ ਬਣਾ ਕੇ ਕਰਕੇ ਬਣਾ ਦੇ ਬਣਾ ਤੇ ਬਣਾ ਲਈ ਚੱਜ ਨਾਲ, ਖਾਂਦੇ ਦਾ ਲੂਣ ਨਾ ਸੁੱਟਦੀ ਹੁਣ।
ਤੇਰੇ ਕਰਕੇ ਬਣਾਉ, ਮੇਰੇ ਵੀਰ ਕਰਕੇ। ਲੈ, ਅੱਗੇ ਭਲਾ ਚਾਹ ਨਹੀਂ ਬਣਾਈ ਕਦੀ।
ਚੇਤਾ ਵੀ ਤੇਰਾ ਕੋਈ ਚੌਲ ਹੀ ਸੁੱਟਦੇ ਖਾਂਦੇ ਸਾਂ।
ਹੈਂ, ਹੱਦ ਹੋ ਗਈ ਇਹਦੇ ਵਾਲੀ। ਇੰਨਾ ਕੁਛ ਕਿਤੇ ਕਰਦੀ ਰਹੀ ਆ ਤੇ ਅੱਜ ਵੇਖ ਆਂਦੀ ਆ ਵੀ ਮੈਂ ਨੀ ਲੋਕਾਂ ਦੀ ਵੀ ਦੋਵੇਂ ਪਾਸੇ ਹੀ ਗੱਲ ਚੱਲਦੀ ਓਦਾਂ।
ਬੁੜ ਬੁੜ ਕੀ ਕਰਨ ਡਈ ਆ? ਮੈਨੂੰ ਸੁਣਦਾ ਵਾ।
ਭੈਣ ਜੀ, ਕੁਛ ਨੀ ਮਾੜਾ ਮੈਂ ਆਖਣ ਡਈ ਤੁਹਾਨੂੰ। ਮੈਂ ਕਿਹਾ ਤੁਸੀਂ ਆਏ ਆ ਤੇ ਬਹੁਤ ਸੋਹਣਾ ਹੋਇਆ ਵਾ।
ਅੱਛਾ, ਠੀਕ ਆ। ਮੈਂ ਤੇ ਫੋਨ ਕਰ ਕਰਕੇ ਤੈਨੂੰ ਥੱਕ ਗਈ, ਤੂੰ ਫੇਰ ਵੀ ਜਵਾਬ ਨਹੀਂ ਦਿੱਤਾ। ਮੇਰੀ ਭਤੀਓ ਨੇ ਹੁਣ ਫੋਨ ਕੀਤਾ ਵੀ ਭੂਆ ਜੀ ਤੁਸੀਂ ਆਓ, ਤੇ ਫੇਰ ਮੈਂ ਆਈ। ਮੈਂ ਕਿਹਾ ਚੱਲ ਮੈਂ ਵੇਖ ਆਉਣੀ ਆ, ਭਰਜਾਈਆਂ ਨੂੰ ਹੁਣ ਚੇਤਾ ਭੁੱਲ ਗਿਆ ਨਨਾਣਾਂ ਦਾ, ਹੁਣ ਸਾਡਾ ਮਾਂ ਪਿਓ ਜੀ ਹੈ ਨੀ ਗਾ।
ਸਿਆਪਾ ਖਾਨਾ।
ਤੇ ਜਦੋਂ ਮਾਂ ਪਿਓ ਹੁੰਦਾ ਸੀ ਉਦੋਂ ਅਸੀਂ ਝੱਟ ਆ ਜਾਣਾ, ਪਰ ਉਦੋਂ ਵੀ ਤੁਹਾਨੂੰ ਫਿਰ ਦੁੱਖ ਲੱਗਦਾ ਹੁੰਦਾ ਸੀ ਵੀ ਰੋਜ਼ ਦਿਹਾੜੀ ਤੁਰੀਆਂ ਹੀ ਰਹਿੰਦੀਆਂ।
ਨਹੀਂ ਭੈਣ ਜੀ, ਦਿਨੇ ਆਓ, ਰਾਤ ਆਓ, ਤੁਹਾਡਾ ਘਰ ਵਾ। ਤੂੰ ਤੇ ਆਪ ਹੀ ਹੁਣ ਜੰਜਾਲ 'ਚ ਫਸੀ ਆ ਤੇ ਆਉਂਦੇ ਨਹੀਂ ਤੁਸੀਂ ਕਿਤੇ।
ਕੋਈ ਚਾਅ ਕਰੇ, ਕੋਈ ਆਖੇ ਵੀ ਆਓ ਤੇ ਫਿਰ ਸੌ ਕੰਮ ਛੱਡ ਕੇ ਵੀ ਆਈਦਾ ਵਾ।
ਨਹੀਂ ਭੈਣ ਜੀ, ਤੁਹਾਡਾ ਭਰਾ ਤੇ ਡੀਕਣ ਡਿਆ ਸੀਗਾ।
ਅੱਛਾ।
ਮੈਨੂੰ ਕਹਿੰਦਾ ਸੀ ਫੋਨ ਕਰ, ਮੈਨੂੰ ਤੁਹਾਡੇ ਫੋਨ ਆਏ ਦਾ ਹੀ ਨਹੀਂ ਪਤਾ ਲੱਗਾ।
ਤੇ ਤੂੰ ਭਰਾ ਨੂੰ ਨਾਲ ਲਾ ਕੇ ਉਤਰਾ ਮੇਰੇ ਕੋਲ ਆ ਜਾਂਦੀ।
ਚੱਲ ਕੋਈ ਨਹੀਂ, ਹੁਣ ਤੁਸੀਂ ਰਹੋ 10 ਦਿਨ।
ਠੀਕ।
ਫੇਰ ਤੁਹਾਨੂੰ ਨਾਲੇ ਛੱਡ ਆਵਾਂਗੇ, ਨਾਲੇ ਕੋਈ ਨਹੀਂ ਮਿਲ ਆਵਾਂਗੇ। ਤੇ ਮੇਰੀ ਸੁਣੋ ਗੱਲ, ਭਤੀਓ ਨੇ ਇਹ ਨਹੀਂ ਦੱਸਿਆ ਵੀ ਸ਼ਰਾਬੀ ਨੂੰ ਸਮਝਾ ਕੇ ਜਾ।
ਆਖਣ ਡਈ ਸੀ, ਹਜੇ ਤੇ ਹੋਰ ਗੱਲਾਂ ਨਹੀਂ ਹੋਈਆਂ ਤੇ ਉਹ ਫਿਰ ਮੈਂ ਤੁਹਾਨੂੰ ਪਹਿਲੋਂ ਕਿਸ ਤਰ੍ਹਾਂ ਦੱਸ ਦਿੰਦੀ।
ਅੱਛਾ।
ਹੁਣ ਉਹ ਵੀ ਬਥੇਰੀ ਸ਼ਰਾਬ ਸ਼ਰੂਬ ਪੀਂਦਾ ਵਾ, ਵਿਚਾਰੀ ਆਹ ਖੱਪਦੀ ਟੱਪਦੀ ਆ ਆਪੀ।
ਭਤੀਆ ਤੁਹਾਡਾ ਹੀ ਆ, ਤੁਹਾਡੇ ਹੀ ਖੂਨ ਦਾ ਰਿਸ਼ਤਾ ਵਾ।
ਚਲੋ ਹਾਂ।
ਭੈਣ ਜੀ, ਜੇ ਅਸੀਂ ਗੱਲਾਂ ਕਰੀਏ, ਮੈਂ ਤੇ ਆਪ ਸਗੋਂ ਸਾਕ ਕਰਾ ਕੇ ਤੇ ਪਛਤਾਉਣ ਡਈ ਆ। ਮੇਰੀ ਕਿਤੇ ਭਰਜਾਈ ਉੱਥੇ ਕਿਤੇ ਮੈਨੂੰ ਲੱਖ ਲੱਖ ਗੱਲਾਂ ਕਰਦੀ, ਅਗਲੀ ਆਂਦੀ ਆ ਵੀ ਮੇਰੀ ਕੁੜੀ ਡੋਬ ਦਿੱਤੀ ਆ।
ਕਾਹਦੀਆਂ ਹੁੰਦੀਆਂ, ਧੀ ਦੁਖੀ ਆ, ਸ਼ਰਾਬੀ ਜਿਹੜੇ ਉਹ ਕਿਹੜੇ ਕਿਸੇ ਦੇ ਆਖੇ ਲੱਗਦੇ ਆ।
ਨਹੀਂ, ਮੇਤੀ ਹੈ ਨਹੀਂ ਕਿਸੇ ਦੇ। ਏਦਾਂ ਨੀ ਦੱਸਿਆ ਬਲਜੀਤ ਨੇ, ਫਾਹ ਦੇ ਦੇਣ ਲੱਗਾ ਸੀ ਟਾਹਲੀ ਨਾਲ। ਦੱਸਦੀ ਕਿਉਂ ਨਹੀਂ ਨੀ ਗੁਣਗੁਣੀਆਂ ਜੀਆਂ ਹੁਣ?
ਚੱਲ ਭੂਆ, ਚੁੱਪ ਵੀ ਕਰ ਜਾ ਹੁਣ।
ਕਿਉਂ ਚੁੱਪ ਕਰ ਜਾ?
ਬਸ ਕਰਿਆ ਕਰ, ਇੰਨੀਆਂ ਗੱਲਾਂ ਮੈਂ ਭੂਆ ਨੂੰ ਨਹੀਂ ਦੱਸੀਆਂ, ਫਿਰ ਵੀ ਵਿਚਾਰੀ ਉਹ ਆਈ ਆ। ਉਹ ਕਦੀ ਕਦੀ ਉਹਦਾ ਫੇਰਾ ਹੁੰਦਾ, ਇਹੋ ਜਿਹੀਆਂ ਗੱਲਾਂ ਕਰਕੇ ਉਹਦਾ ਮਨ ਦੁਖੀ ਕਰਨਾ। ਫਿਰ ਗੱਲ ਕੀਤੀ ਨਾ ਉਹੀ ਭਰਜਾਈਆਂ ਵਾਲੀ।
ਇਹ ਕਿਹੜੀ ਘੱਟ ਕਰਨ ਡਈ ਆ ਮੇਰੇ ਨਾਲ, ਕਿੰਨਾ ਕੁਝ ਮੈਨੂੰ ਕਹਿਣ ਡਈ।
ਦੱਸ, ਇਸ ਤਰ੍ਹਾਂ ਕਿਉਂ ਕੀਤਾ ਉਹਨੇ?
ਹੈਂ?
ਦੱਸ ਹੁਣ।
ਇਸ ਤਰ੍ਹਾਂ ਕਿਉਂ ਕੀਤਾ? ਫਾਹ ਕਿਉਂ ਲੈਣ ਲੱਗਾ ਸੀ? ਕਿਤੇ ਜ਼ਿੰਦਗੀ ਲੱਭਦੀ ਆ?
ਮੈਨੂੰ ਨਹੀਂ ਪਤਾ ਭੈਣ ਜੀ, ਰਘਬੀਰ ਨੂੰ ਹੀ ਪੁੱਛ ਲਈ ਸਾਰੀ ਗੱਲ। ਤੇ ਆ ਚੱਲੀਏ, ਆ ਚੱਲੀਏ ਉਧਰ, ਤੂੰ ਆ ਜਾ ਸਾਡੇ ਘਰ ਨੂੰ ਵੀ, ਕਿ ਤੂੰ ਭਤੀਓ ਨੂੰ ਨੇ ਫੋਨ ਕਰਤਾ ਤੇ ਭਤੀਓ ਨੂੰ ਤੇ ਹੁਣ ਤੂੰ ਗੋਡੇ ਨਾਲ ਲੱਗੀ ਰਹਿਣਾ ਵਾ।
ਨਹੀਂ, ਤੁਹਾਡੇ ਨੇ ਮੁੱਢ ਤੇ ਤੁਸੀਂ ਹੋ ਮੇਰਾ।
ਅੱਛਾ ਭੂਆ, ਬਸ ਵੀ ਕਰਿਆ ਕਰ, ਆ ਤੇ ਤੂੰ ਉਹਨੂੰ ਲੰਘ ਚੱਲੀ ਹਾਂ।
ਨਹੀਂ ਪਥਾਲੇ ਦੀ ਜੜੇ ਨਹੀਂ, ਉਹਨੂੰ ਤੇ ਅੱਗੇ ਨਹੀਂ ਸੁਣਦਾ ਤੇ ਹੋਰ ਨਾ ਚੁੱਕਣਾ ਦੇ ਦੇ ਕੇ ਤੇ ਸਾਡੇ ਨਾਲ ਮਾੜਾ ਮੋਟਾ ਜਿਹੜਾ ਆਉਂਦੀ ਜਾਂਦੀ ਉਹ ਵੀ ਨਾ ਆਵੇ ਜਿਹੜੀ।
ਆਹੋ, ਦੋ ਸੀਟਾਂ ਵੀ ਮੇਰੀਆਂ ਕਰ ਦਿੱਤੀਆਂ ਤੇ ਭੂਆ ਤੂੰ ਸੜ ਗਈ ਹੋਣੀ ਆ।
ਤੂੰ ਤੇ ਫੋਨ ਕਰਕੇ ਪਤਾ ਨਹੀਂ ਕੀ ਭਿੱਤੀਆਂ ਪੜਾਤੀਆਂ ਵਾ, ਕਿੰਨਾ ਕੁਛ ਮੈਨੂੰ ਕਰ ਗਈ ਆ।
ਕੀ ਕਰ ਗਈ ਆ? ਉਹ ਜੋ
ਰਹਿਣੀ ਤੇ ਸਾਡੀ ਆ, ਨਨਾਣ ਤੇ ਮੇਰੀ ਰਹਿਣੀ ਆ, ਤੇਰੀ ਤੇ ਮਗਰੋਂ ਹੀ।
ਤੇ ਸਾਡੀ ਵੀ ਹਾਂ, ਤੇ ਸਾਡੀ ਵੀ ਭੂਆ ਸੱਸ ਵਾ, ਸਿੱਧੀ ਗੱਲ ਵਾ। ਉਹ ਵੇਲਾ ਮੇਰੇ ਵੱਲ ਤੁਰੀ ਜਾਣ ਡਈ ਜੇ।
ਚੱਲ ਕੋਈ ਨਹੀਂ, ਆਪੇ ਉਹਦਾ ਭਰਾ ਆਊਗਾ ਤੇ ਲੈ ਜਾਊਗਾ ਫਿਰ।
ਹਾਂ।
ਹੋਰ ਹੋਰ ਰਾਹਤ ਸਿਖਾਲ ਲਾ ਗੱਲਾਂ ਹੋਰ, ਸਾਡੇ ਬਰਖਲਾਫ ਕਰਾ ਦੇ। ਅਸੀਂ ਦੇਣੇ ਲੀੜਾ ਟਾਕੀ ਬਣਾ ਕੇ, ਤੇਰੇ ਵਰਗੇ ਨੇ ਤੇ ਹੱਸ ਕੇ ਵਿਖਾਲ ਦੇਣਾ ਮਗਰੋਂ ਤੋੜੀ।
ਮੈਂ ਵੀ ਬਣਾ ਕੇ ਦਊਂਗੀ ਸੋਹਣਾ ਸੂਟ, ਨਾਲੇ ਸ਼ਾਲ ਦਊਂਗੀ, ਲੋਈ ਦਊਂ ਨਾਲੇ ਫੁੱਫੜ ਨੂੰ।
ਆਏ।
8 ਦਿਨ ਅੱਗੇ ਰਹਿ ਕੇ ਗਈ ਸੀ ਨਾ।
ਚੱਲ ਆ ਜਾ, ਹੁਣ ਦੋਵੇਂ ਜਣੀਆਂ ਲੜਾਈ ਨਾ ਕਰਦੀਆਂ ਰਹੋ।
ਲੈ, 8 ਦਿਨ ਅੱਗੇ ਰਹਿ ਕੇ ਗਈ, ਕੀ ਦਿੱਤਾ ਸੀ ਉਹਨੂੰ?